ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਬੀਕੇਯੂ ਆਜ਼ਾਦ ਦੀ ਟੀਮ ਪਟਿਆਲੇ ਤੋਂ ਵੱਡੀਆਂ ਸੇਵਾਵਾਂ ਲੈ ਕੇ ਆਈ ਪਿੰਡ ਚੌਂਹਟ ਤੇ ਆਪਣਾ ਬਲਾਕ ਸਮਾਣਾ। ਤੇ ਆਹ ਕੁਝ ਦਵਾਈਆਂ ਲਿਆਂਦੀਆਂ ਵਾ, ਜਿਹੜੇ ਅਸੀਂ ਕੱਲ੍ਹ ਸ਼ੈੱਡ ਵੇਖ ਕੇ ਆਏ ਹਾਂ ਇੱਧਰ ਦੂਲੇ ਵਾਲੀ ਸਾਈਡ ਤੇ, ਅਜੇ ਵਿੱਚੇ ਹੀ ਡੰਗਰ ਵਿਚਾਰੇ ਡੁੱਬੇ ਬੈਠੇ ਆ, ਉਹਨਾਂ ਦੇ ਪੈਰਾਂ ਦੀਆਂ ਖੁਰਾਂ ਖਾਰਾਂ ਦੀਆਂ ਦਵਾਈਆਂ ਵਾ, ਇਹ ਸੇਵਾ ਲੈ ਕੇ ਆਏ ਆ। ਨਾਲ ਜਾਲਾਂ ਦੀ ਤੇ ਤੋੜਿਆਂ ਦੀ ਸੇਵਾ ਲੈ ਕੇ ਆਏ ਸੀ, ਕੁਝ ਖਾਣ ਵਾਸਤੇ ਬ੍ਰੈਡ ਵਗੈਰਾ ਤੇ ਬਿਸਕੁਟ ਲੈ ਕੇ ਆਏ ਸੀ। ਉਹ ਸਾਰੀ ਸੇਵਾ ਜਿਹੜੀ ਆ ਉਹ ਕਿੜੀਆਂ ਦੇ ਆਏ ਆ। ਆਹ ਸੇਵਾਵਾਂ ਇੱਥੇ ਹੁਣ ਇਸ ਟਾਈਮ ਤੇ ਅਸੀਂ ਜਿਹੜਾ ਘੜੁੰਮ ਵਰੜਾ ਉੱਥੇ ਖੜੇ ਆ। ਆਹ ਜਿਹੜੀਆਂ ਵਾ ਮਹਾਂਪੁਰਸ਼ਾਂ ਦੇ ਸਾਰੀਆਂ ਲੰਗਰਾਂ ਦੇ ਵਿੱਚ ਸੇਵਾਵਾਂ ਦੇ ਦੇਣੀਆਂ ਮਾਇਆ ਦੀਆਂ, ਤੇ ਆਹ ਦਵਾਈ ਜਿਹੜੀ ਹੈ ਦੂਲੇ ਵਾਲਾ ਪਹੁੰਚਾ ਦਿਆਂਗੇ। ਅਸੀਂ ਪਟਿਆਲੇ ਤੋਂ ਆਈ ਚੌਂਹਟ ਪਿੰਡ ਤੋਂ ਟੀਮ ਜਿਹੜੀ ਸਾਡੀ ਬੀਕੇਯੂ ਏਕਤਾ ਦੀ ਆ, ਇਹਨਾਂ ਦਾ ਧੰਨਵਾਦ ਕਰਦੇ ਆ। ਤੇ ਸਾਰੇ ਮਤਲਬ ਜਿਹੜੇ ਪ੍ਰੇਮੀ ਨੇ, ਜਿਹੜੇ ਇਸ ਟਾਈਮ ਤੇ ਦਰਦ ਸਮਝਦੇ ਪੰਜਾਬ ਦੇ, ਉਹਨਾਂ ਨੂੰ ਅਪੀਲ ਕਰਦੇ ਆ ਵੀ ਸੇਵਾਵਾਂ ਆਪਣੀਆਂ ਜਿਹੜੀਆਂ ਆਪਣੇ ਕੋਲ ਇਕੱਠੀਆਂ ਕਰਕੇ ਰੱਖੋ। ਆਉਣ ਵਾਲੇ ਦਿਨਾਂ ਦੇ ਵਿੱਚ ਆ ਵੀਰ ਇੱਕ ਵਾਰ ਵਿਖਾ ਦੇ, ਅੱਜ ਇੱਥੇ ਦਰਿਆ ਵਗ ਰਿਹਾ, ਮਾਲਕੀ ਜ਼ਮੀਨ ਆ, ਥੱਲੇ ਝੋਨੇ ਲੱਗੇ ਸੀ, ਇਹ ਆਪਾਂ ਫਿਰ ਤੋਂ ਕਣਕਾਂ ਬੀਜਣੀਆਂ ਵਾ, ਕਿਉਂਕਿ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਸੀ, ਗੁਰਾਂ ਦੇ ਨਾਂ ਤੇ ਵਸਦਾ ਹੈ ਤੇ ਗੁਰਾਂ ਦੇ ਨਾਂ ਤੇ ਵਸਦਾ ਰਹਿਣਾ ਵਾ। ਤਗੜੇ ਹੋ ਕੇ ਇਸ ਸੰਕਟ ਦੇ ਵਿੱਚੋਂ ਆਪਾਂ ਨਿਕਲ ਜਾਣਾ ਵਾ। ਸੋ ਆਓ ਇਸ ਸੰਕਟ ਦੀ ਘੜੀ ਦੇ ਵਿੱਚ ਤੁਸੀਂ ਜਿਹੜਾ ਏਕੇ ਦਾ ਸਬੂਤ ਦਿੱਤਾ ਵਾ, ਇਹਨੂੰ ਹੋਰ ਪਕੇਰਿਆਂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।